ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਮਹਾਰਾਜ ਸਾਹਿਬ ਨੇ ਚੜ੍ਹਦੀ ਕਲਾ ਵਿੱਚ ਰੱਖੇ। ਮਾਤਾ ਚਾਹ ਪੀਣ ਲੱਗੀ ਆ ਜੇ ਚਾਹ ਪੀਣ।
ਮਾਤਾ ਲੱਗੀ ਹੈ ਜੀ ਚਾਹ ਪੀਣ, ਸਾਨੂੰ ਇਹਨੇ ਪੁੱਛਣਾ ਨਹੀਂ ਹੈ।
ਨਹੀਂ ਨਹੀਂ, ਮੈਂ ਬਣਾ ਕੇ ਪਹਿਲਾਂ ਉੱਪਰ ਦੇ ਦਿੱਤੀ, ਪੁੱਛਦੀ ਆ ਮਾਤਾ ਅਹ ਮੁੰਡਿਆਂ ਨੂੰ ਆਪਣੇ।
ਉੱਪਰ ਕਿੱਦਾਂ ਹੈ ਜੀ? ਅੱਛਾ, ਜਿਹੜਾ ਉੱਪਰ ਕੰਮ ਕਰਦੇ ਮੁੰਡੇ, ਮੈਂ ਕਿਹਾ ਪਤਾ ਨਹੀਂ ਉੱਪਰ ਕਿੱਥੇ ਹੁਣ ਤਾਂ ਕਿਤੇ ਪੌੜੀ ਪੂੜੀ ਤਾਂ ਨਹੀਂ ਲਾ ਲਈ ਉੱਪਰ ਜਾਣ ਨੂੰ।
ਹਾਂ, ਨਾ ਨਾ, ਉਹਨਾਂ ਨੂੰ ਉਹਨਾਂ ਨੂੰ ਚਾਹ ਕਰਕੇ ਦਿੱਤੀ, ਹੁਣ ਮੈਂ ਆਪਣੀ ਪੀਣ ਲੱਗੀ ਆ।
ਅੱਛਾ, ਮੈਂ
ਹਾਂ, ਤੇ ਉਹ ਕੋਠੇ 'ਤੇ ਵੀ ਆਇਆ, ਹੋਰ ਪੀ ਲੈ।
ਤੈਂ ਮੈਨੂੰ ਕਾ ਦੇਖ ਰਿਹਾ, ਤੈਂ ਮੈਨੂੰ ਦਿੱਤੀ ਹੈ ਚਾਹ ਉੱਪਰ?
ਉਹ ਉੱਪਰ
ਖੜਾ ਤੂੰ ਮੈਨੂੰ ਚਾਹ ਉੱਪਰ ਦੇ ਕੇ ਆਈ ਆ ਵੀ ਭਾਰੀ ਮਹਾਸੀ ਉੱਪਰ ਬੈਠਾ ਚਾਹ ਭਾਈ ਫੜਾ ਕੇ ਆਵਾਂ। ਦੇਖੀ, ਦੱਸ, ਬੋਲ।
ਮੈਂ ਤਾਂ ਪੀਂਦਾ ਪੀਂਦਾ ਦੇਖਿਆ ਹੈ, ਤਾਂ ਕਿਹਾ।
ਪਾਣੀ ਪੀਤਾ।
ਅੱਛਾ, ਚਾਹ ਪੀ ਲੈ।
ਲੈ ਦੇਖਿਆ ਹੀ ਆ।
ਇਹ ਫਰਕ ਕਿਆ ਹੈ?
ਹਾਂ, ਕਿੰਨੇ ਖੜ ਜਾ ਜਦ ਫਿਰ ਝੂਠ ਕਾਹਦੇ ਬੋਲਦੀ ਆ?
ਨਹੀਂ, ਉਹ ਮੈਨੂੰ ਕਿਆ ਪਤਾ ਵੀ ਚਾਹ ਪੀਤੀ ਹੈ ਤਾਂ ਗਲਾਸ ਮੂੰਹ ਨੂੰ ਲਾਇਆ ਵਾ, ਤਾਂ ਮੈਨੂੰ ਕਿਆ ਪਤਾ।
ਹੂੰ ਅੱਛਾ, ਗਲਾਸ ਇਹ ਮੂੰਹ ਲਾ ਕੇ ਕਿਆ ਪਤਾ ਪੈਗੇ ਪੀਂਦਾ ਹੋਵੇ ਬੰਦਾ।
ਪੈਗ ਪੂਗ ਨੂੰ ਮੈਂ ਤਾਂ ਕਹਿੰਦੀ ਨਹੀਂ ਬਈ ਪੀ ਪੀਂਦਾ ਹੈ ਤੂੰ ਪੈਗ ਤਾਂ।
ਹਾਂ, ਨਹੀਂ ਗੱਲ ਕਰਦਾ ਹੈ, ਕਿਆ ਪਤਾ ਪਾਣੀ ਨੂੰ ਪੀਂਦਾ ਹੋਵਾਂ।
ਪੈਗ ਪੂਗ ਤਾਂ
ਪੀਣ ਨੂੰ ਮੇਰੀ ਗੱਲ, ਜੇ ਮੈਂ ਚਾ- ਮੂੰਹ ਨੂੰ ਗਲਾਸ ਲਾ ਲਿਆ ਤਾਂ ਮਤਲਬ ਇਹ ਥੋੜੀ ਹੋਊਗਾ ਵੀ ਮੈਂ ਚਾਹ ਹੀ ਪੀਂਦਾ ਹੋਊਗਾ।
ਉਹ ਫਿਰ ਮੈਂ ਚਾਹ ਤੇ ਰੋਕਦੀ, ਪੀ ਜਾ।
ਤੇ ਤੂੰ ਤੂੰ ਐ ਕਹਿ ਨਹੀਂ ਸਕਦੀ ਤੀ ਵੀ ਕੋਈ ਨਹੀਂ ਪੁੱਤ, ਚੱਕ ਚਾਹ ਪੀ ਲੈ।
ਉਹ ਨਹੀਂ ਨਹੀਂ, ਮੈਂ ਕਿਹਾ ਮੈਂ ਕਿਹਾ ਵੀ ਨਾ ਨਾ ਪੀਣੀ ਹੋਵੇ ਵੀ ਉੱਪਰ ਵੀ ਹੈ।
ਮੈਂ ਉੱਪਰ ਤੈਨੂੰ ਦੇਖ ਲਿਆ ਪੀਂਦੇ ਨੂੰ। ਫੇਰ ਫੇਰ ਉੱਪਰ ਵੀ ਆਇਆ ਫੇਰ।
ਨਾ ਪੀ ਲੈ ਪੁੱਤ, ਪੀ ਲੈ, ਪੀ ਲੈ,
ਤੇ ਇੱਧਰ ਸਾਡੇ ਲੱਗੇ ਹੋਏ ਆ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਜੀ ਕੰਮ ਸਟਾਰਟ ਹੋਇਆ ਹੋਇਆ।
ਹੋਰ ਪੀ ਲੈ ਚਾਹ।
ਆਹ ਬੰਦੇ ਹੁਣ ਤੂੰ ਨਵੇਂ ਬ- ਬੰਦੇ ਹੋ ਲਿਆਈ ਬੀਬੀ ਆ ਵਿਚਾਰੇ ਹੈ।
ਇਹ ਰੇਤਾ ਚੱਕਣਾ ਮੂਹਰੇ ਤੇ, ਰੇਤਾ ਨਹੀਂ ਚੱਕਣਾ, ਫਿਰ ਦੂਆ ਰੇਤਾ ਆਉਣਾ। ਹੁਣ ਕਿਤੇ ਥਾਂ ਥਾਂ ਰੇਤੇ ਦੀਆਂ ਢੇਰੀਆਂ ਲਾਉਣੀਆਂ, ਇਹ ਚੱਕ ਹੋਣਾ ਦੂਆ ਕੱਲ ਨੂੰ ਇਹਨਾਂ ਨੂੰ ਚਾਹੀਦਾ।
ਨਹੀਂ, ਮੇਰੀ ਗੱਲ ਸੁਣ ਇੱਕ ਪਹਿਲਾਂ, ਵੀ ਇੰਨੀ ਕਾਹਲੀ ਪੈ ਗਈ ਤੀ ਵੀ ਹੁਣੇ ਚੱਕਣਾ ਪੈਣਾ ਇਹ?
ਹਾਂ, ਕਾਹਲੀ ਤਾਂ ਪੈਂਦੀ ਉਹ ਪੁੱਤ, ਜਦ ਹੁਣ ਕੰਮ ਕਰਨਾ ਹੈ ਬੰਦੇ ਨੂੰ ਫਿਕਰ ਹੁੰਦਾ ਏ ਵੀ ਕੰਮ ਤਾਂ ਕਰਨਾ ਹੀ ਪੈਂਦਾ, ਕਰੇ ਤੇ ਹੋਣਾ।
ਹਾਂ, ਮੈਨੂੰ ਵੀ ਪਤਾ ਬੀਬੀ ਕੰਮ ਕਰੇ ਤੇ ਹੋਣਾ, ਪਰ ਹੁਣ ਜਿਹੜੇ ਇੱਕੋ ਲਖਤ ਤਾਂ ਇਹ ਬੰਦੇ ਉਹ ਵਿਚਾਰੇ ਲਾ ਤੇ ਰੇਤਾ ਚੱਕਣ ਨੂੰ
ਹਾਂ, ਕੋਈ ਨਾ, ਮੈਂ ਇਹਨਾਂ ਨੂੰ ਪੁੱਛ ਕੇ ਲਾਇਆ ਵੀ ਇਹ ਕਹਿੰਦੇ ਵੀ ਬੀਬੀ ਰੇਤਾ ਆਉਣਾ ਹੋਵੇ ਵੀ ਥਾਂ ਥਾਂ ਕਾਹਨੂੰ ਕਰਾਉਂਗੀ, ਵੀ ਉੱਥੇ ਕਰਾ ਲੈ, ਭਰਤ ਪਵਾ ਲੈ ਇਕੱਠੀ ਕੋਲ। ਫਿਰ ਮੈਂ ਕਿਹਾ ਚੱਲ ਉੱਥੇ ਛੱਡ ਦੇ।
ਵੀ ਖਰਾਬ ਨਹੀਂ ਹੋਊਗਾ।
ਹਾਂ ਵੀ ਜਿ- ਹੁਣ ਖਰਾਬ ਤਾਂ ਹੁਣ ਜਿਹੜਾ ਜੰਮ ਗਿਆ ਠੀਕ ਹੈ, ਨਹੀਂ ਉੱਥੇ ਟਿਕਾਣਾ ਤਾਂ ਲੱਗ ਜੂਗਾ।
ਹਾਂ, ਤੇ
ਬਾਕੀ ਇਹ ਕਹਿੰਦੇ ਵੀ ਸਾਨੂੰ ਥੋੜਾ ਜਿਹਾ ਚਾਹੀਦਾ ਬਸ, ਦੋ ਥੈਲੇ ਇਹ ਰੇਤੇ ਦੇ, ਬਾਕੀ ਤਾਂ ਚੱਕਣਾ ਹੀ ਪੈਣਾ।
ਕਿਆ? ਅੱਛਾ, ਮੈਂ ਸਮਝਿਆ ਕਿਤੇ ਕਹਿੰਦਾ ਵੀ ਜਿਹੜੇ ਦੂਆ ਰੇਤਾ ਲੈ ਕੇ ਆਉਣਾ ਦੋ ਕੇ ਥੈਲੇ ਚਾਹੀਦੇ ਆ, ਉਹ ਪੰਜਾਹ ਫੁੱਟ ਮੰਗਦੇ ਆ ਰੇਤਾ।
ਆਹੋ, ਫਿਰ ਉਹ ਆ ਕੇ ਉਰੀ ਉਹ ਗਿਰੂਗਾ ਪੁੱਤ, ਵਿਹਲਾ ਹੋਊਗਾ ਜੇ ਤਾਂ ਹੀ ਆ ਕੇ ਅਗਲਾ ਗਿਰੂਗਾ। ਹੁਣ ਗਾਹਾਂ ਕ- ਸੜਕ ਤੋਂ ਕਿੱਕਣਾ ਲੈ ਜੂਗਾ ਤੂੰ, ਆ ਮੂਹਰੇ ਵੀ ਗਰਾ ਪਿਆ।
ਹਾਂ, ਇਹ ਹੈਗੀ ਗੱਲ ਤੇਰੀ।
ਹਾਂ,
ਤੇ ਇੱਧਰ ਚੱਲਣ ਲੱਗਿਆ ਹੋਇਆ ਜੀ ਕੰਮ, ਜਿੱਦਾਂ ਕਿ ਤੁਹਾਨੂੰ ਬੀਬੀ ਨੇ ਦੱਸਿਆ ਵੀ ਆਹ ਜਿਹੜਾ ਰੇਤਾ ਏ ਇਹਨੇ ਅੰਦਰ ਸਟਵਾ ਦੇਣਾ। ਐ ਤਾਂ ਬੀਬੀ ਸਕੀਮੀ ਬਹੁਤ ਆ ਸਾਡੀ, ਇਹਨੂੰ ਆਇਆ ਵੀ ਸਾਡੀ ਜਿਹੜੀ ਪੈਸਾ ਲੱਗਿਆ ਹੋਇਆ ਵੇਸਟ ਨਾ ਜਾਵੇ, ਖਰਾਬ ਨਾ ਜਾਵੇ ਹੈ।
ਆਹੋ, ਫਿਰ ਅੰਦਰ ਭਰ।
ਹੱਥ ਪੈ ਜੂਗਾ।
ਹਾਂ, ਭਰਤ ਪਾਉਣ ਨੂੰ ਫਿਰਦੀ ਆ ਬੀਬੀ। ਤੇ ਆਹ ਅੱਛਾ, ਆਹ ਸੜਤਾ ਅੰਦਰ ਹੈ। ਆ ਲੱਗਿਆ ਬਾਈ, ਕੱਲਾ ਹੀ ਆ? ਅੱਛਾ, ਠੇਕਾ ਹੀ ਕਰਿਆ ਹੋਇਆ। ਠੇਕਾ ਕਿੰਨੇ ਚ?
ਉਹ ਦਿਹਾੜੀ ਦਾ ਹੀ ਕਰਿਆ ਕਿਹੜਾ ਜ਼ਿਆਦਾ।
ਦਿਹਾੜੀ ਦੇ ਵਿੱਚ ਕਰਿਆ, ਠੇਕਾ ਹੀ ਕਰਾਤਾ।
ਆ ਉਹਨਾਂ ਮੁੰਡੇ ਨੂੰ।
ਕਿਹੜੇ ਨੇ ਤੈਂ ਠੇਕਾ ਕਰਾਇਆ?
ਜਿਹੜਾ ਦਿਹਾੜੀ ਮੰਗਦਾ ਸੀ ਸਾਢੇ ਪੰਜ ਸੌ,
ਹਾਂ
ਮੈਂ ਦੇ ਜਾਇ ਜਾਇ ਕਰ ਲਾ।
ਹਾਂ, ਫੇਰ?
ਕਹਿੰਦਾ ਦਿਹਾੜੀ ਦਾ ਮੈਂ ਛੱਡਦਾ, ਮੈਂ ਚੱਲ ਛੱਡਦੇ ਭਾਈ।
ਅੱਛਾ, ਦਿਹਾੜੀ ਦੇ ਹਿਸਾਬ ਨਾਲ। ਠੀਕ ਆ। ਕਿਹੜਾ ਪਿੰਡ ਆ?
ਆਹੀ
ਕਿੱਥੇ ਦਾ ਰਹਿਣਾ ਹੈ? ਅੱਛਾ, ਉਰੇ ਰਹਿ- ਮੈਨੂੰ ਤਾਂ ਪਤਾ ਨਹੀਂ।
ਉਹ ਨੰਦੋ ਦੇ ਘਰ ਰਹਿੰਦਾ।
ਉਹ ਗਿਆਨੀ ਜਾਣਦਾ ਮੈਨੂੰ।
ਅੱਛਾ, ਭਾਈ ਜਾਣਦਾ ਹੈ।
ਹਾਂ।
ਅੱਛਾ, ਉਹ ਜਾਣਦਾ ਹੋਣਾ, ਕਿਉਂਕਿ ਮੇਰੀ ਆਇਆ ਨਾ ਗੱਲਬਾਤ ਵੀ ਥੋੜੀ ਘੱਟ ਆ, ਮੈਂ ਥੋੜਾ ਬਹੁਤਾ ਬਾਹਰ ਅੰਦਰ ਘੱਟੇ ਘੁੰਮਦਾ, ਉਹਦੇ ਕਰਕੇ ਆ।
ਅੱਛਾ, ਠੀਕ ਹੈ ਜੀ। ਉਹ ਗਿਆਨੀ ਤਾਂ ਘੁੰਮਦਾ ਰਹਿੰਦਾ ਹੈ।
ਹਾਂ, ਉਹ ਘੁੰਮਦਾ ਰਹਿੰਦਾ, ਉਹਦੀ ਆੜੀ ਲੰਬੀ ਆ, ਉਹਦੀ ਆੜੀ ਥੋੜੀ ਲੰਬੀ ਆ, ਤਾਂ ਕਰਕੇ ਤੂੰ ਉਹਨੂੰ ਜਾਣਦਾ ਹੋਊਗਾ ਯਾਰ।
ਬਹੁਤ ਲੰਬੀ ਹੈ।
ਚਲੋ, ਤੇ ਅੰ- ਉੱਪਰ ਜਿਹੜਾ ਹੁਣ ਤੁਹਾਨੂੰ ਆਪਾਂ ਕੰਮ ਦਿਖਾ ਦਈਏ ਕਿੰਨਾ ਕੁ ਸਾਡਾ ਕੰਮ ਹੋ ਗਿਆ। ਹੁਣ ਬੀਬੀ ਆਪਾਂ ਨੇ ਮਾੜਾ ਮੋਟਾ ਕੋ ਕਰਨਾ, ਹੁਣ ਦੇਖ ਲੈ।
ਕਿਆ ਕਰਨਾ?
ਜੰਗਲਾ ਉੱਪਰ ਨੀਵਾਂ ਕੋ ਕਰਨਾ।
ਜਿਹੜੀਆਂ ਇੱਟਾਂ ਪਈਆਂ ਸਾਰੇ ਲਾ ਦੇਣੀਆਂ। ਇਹ ਕਹਿੰਦੇ ਵੀ ਅਸੀਂ ਗੇੜ ਦੇ ਦੇਣਾ ਚਾਰ ਚੁਫੇਰੇ।
ਕਹਿੰਦੇ ਆ ਬਹੁਤ ਠੀਕ ਆ, ਬਹੁਤ ਠੀਕ ਆ, ਗੱਲ ਮੁੱਕ ਗਈ ਆ। ਤੇ ਬਾਕੀ ਔਰ ਫਿਰ ਠੇਕੇਦਾਰਾ ਕਿਵੇਂ ਆ ਤੇਰੇ ਹਾਲ?
ਠੀਕ ਹੈ ਜੀ।
ਚੱਲਦਾ ਕੰਮ ਤੇਰਾ ਪੂਰਾ ਹੈ? ਚਲੋ, ਕਿੰਨੇ ਦਿਨ ਲਾ ਦੂੰਗਾ ਹਾਲੇ ਹੋਰ?
ਕਿੰਨੇ ਕਿਹੜੇ ਲੱਗਦੇ ਨੇ?
ਮੇਰੇ ਹਿਸਾਬ ਦੇ ਨਾਲ ਜਿੱਥੇ ਤੱਕ ਤੂੰ ਲੱਗਿਆ ਹੈ, ਮਹੀਨਾ ਇੱਥੇ ਹੀ ਲਾ ਕੇ ਜਾਣਾ। ਇੱਕ ਤੂੰ ਸੋਚ ਕੇ ਰੱਖਣ ਲੱਗਿਆ ਹੋਇਆ ਵੀ ਮੈਂ ਰੱਖ ਦਵਾਂ, ਰੂਗੀ ਤਾਂ ਨਹੀਂ ਹੋ।
ਹਾਂ ਜੀ,
ਮੈਨੂੰ ਜਿੱਥੇ ਤੱਕ ਲੱਗਦਾ ਤੇਰੇ ਹਿਸਾਬ ਨਾਲ ਮੈਨੂੰ ਲੱਗਦਾ ਆ ਵੀ ਤਾਂ ਮਹੀਨਾ ਇੱਥੇ ਹੀ ਲਾਉਣਾ ਹੋ।
ਇਹ ਤਾਂ ਹੈ ਜੀ। ਮੈਂ ਕਿਹਾ ਚੱਲ ਗਰਮੀ ਗਰਮੀ ਉਰੀ ਲੰਘ ਜੂ,
ਗ- ਗਰਮੀ ਗਰਮੀ ਇੱਕ ਮਹੀਨੇ ਦੀ ਹੋ ਕਿਤੇ, ਛੇ ਮਹੀਨੇ ਆ ਗਰਮੀ ਦੇ।
ਗਾਹਾਂ ਫਿਰ ਹੋਰ ਦੇਖ ਲਾਂਗੇ। ਇੱਕ ਮਹੀਨਾ ਤਾਂ ਲੰਘੇ, ਗਾਹਾਂ ਹੋਰ ਦੇਖ ਲਾਂਗੇ।
ਨਹੀਂ, ਹੁਣ ਤਾਂ ਗਰਮੀ ਨਹੀਂ ਹੈ, ਫੇਰ ਤਾਂ ਤੂੰ ਜੂਨ ਜੁਲਾਈ ਚ ਆਉਂਦਾ ਹੈ ਵੀ ਮਾੜੀ ਮੋਟੀ ਭਾਈ ਗਰਮੀ ਮੈਂ ਇੱਥੇ ਕੱਢ ਕੇ ਜਾਵਾਂ। ਇੱਥੇ ਕਿਹੜਾ ਕੁੱਲੂ ਮਨਾਲੀ, ਇੱਥੇ ਵੀ ਤਾਂ ਗਰਮੀ ਪੈਣੀ ਆ। ਬੋਲਦਾ ਨਹੀਂ?
ਹਾਂਜੀ ਹਾਂਜੀ।
ਠੀਕ ਨਹੀਂ? ਚਲੋ, ਕੰਮ ਖਿੱਚਿਆ ਪਿਆ ਹੈ ਨਾ, ਨਿਬੜ ਜੂ ਦੋ ਤਿੰਨ ਦਿਨ ਚ ਕਿ ਜ਼ਿਆਦਾ ਲੱਗ ਜੂ ਟਾਈਮ?
ਵੱਧ ਲੱਗ ਵੱਧ ਲੱਗ ਜਾਣੇ ਨੇ।
ਵੱਧ ਲੱਗ ਜੂ, ਚਾਰ ਪੰਜ ਕੁ ਦਿਨ ਲੱਗ ਜਾਣਗੇ। ਚਲੋ, ਵੈਸੇ ਕੰਮ ਵਧੀਆ ਖਿੱਚਿਆ ਹੋਇਆ ਤੁਸੀਂ, ਵਧੀਆ ਲੱਗੇ ਹੋਏ ਆ ਕੰਮ ਕਰਨ। ਤੁਹਾਡਾ ਉਹ ਨਹੀਂ ਦਿਖਦਾ ਠੇਕੇਦਾਰ।
ਉਹ ਲੱਤਾਂ ਕਰਨ ਲੱਗਿਆ।
ਅੱਛਾ, ਉਹ ਇੱਟਾਂ ਪਰ ਲਾਤਾ ਠੇਕੇਦਾਰ ਅੱਜ? ਠੇਕੇਦਾਰ ਇੱਟਾਂ ਪਰ ਲਾਤਾ।
ਹਾਂ ਜੀ।
ਕਿਆ ਯਾਰ, ਤੇਰੀ ਕੋਈ ਜੂਨ ਨਹੀਂ। ਤਾਂ ਇਹਨਾਂ ਨੂੰ ਕਾਂਡੀ ਫੜਾਈ ਹੈ, ਤੂੰ ਆਪ ਲੱਗਿਆ ਹੋਇਆ ਇੱਟਾਂ ਪਰ।
ਚਲੋ
ਅਸੀਂ ਤਾਂ ਉਹਨੂੰ ਕਿਹਾ ਭਾਈ ਸਸਤਾ ਹੋ ਜਾ ਵੀ ਲੇਬਰ ਵਾਲਾ ਬੰਦਾ ਦੇਖ ਲਾ ਕੋਈ।
ਹਾਂ, ਫੇਰ
ਕਹਿੰਦਾ ਨਹੀਂ ਕੋਈ ਚੱਕਰ ਨਹੀਂ।
ਜਿਹੜੇ ਬੰਦੇ ਨੇ ਨਾ ਕੰਮ ਕਰਨੇ ਆ ਉਹਨੂੰ ਨਹੀਂ ਡਰ ਹੁੰਦਾ ਕਿ ਨਹੀਂ? ਜਿਹੜੇ ਬੰਦੇ ਨੇ ਕੰਮ ਕਰਨਾ ਕਿ ਨਹੀਂ ਬਜ਼ੁਰਗ ਜੀ?
ਇਹ ਤਾਂ ਹੈ।
ਉਹ ਸੁਣਾ ਮਰੂ, ਘਰ ਕਿਵੇਂ ਆ?
ਵਧੀਆ ਜੀ ਵਧੀਆ, ਸਭ ਠੀਕ ਨੇ।
ਠੀਕ ਠਾਕ ਆ? ਕੰਧ ਨਾ ਕੋਈ ਟੇਢੀ ਕਰਦੀ ਮਰੂ, ਜੇ ਡੰਡ ਕੰਧ ਮਾੜੀ ਮੋਟੀ ਵੀ ਟੇਢੀ ਹੋ ਗਈ ਤੈਨੂੰ ਅਸੀਂ ਟੇਢਾ ਕਰ ਲੈਣਾ।
ਚੱਕਰ ਨਹੀਂ,
ਕਿਆ ਚੱਕਰ ਨਹੀਂ?
ਖਾ ਲਿਓ।
ਬੱਗੇ ਵਾਲੀ ਗੱਲ ਆ ਗਈ, ਕਹਿੰਦਾ ਜੇ ਮਾੜੀ ਮੋਟੀ ਟੋਡੀ ਹੋ ਵੀ ਗਈ ਲਪਾਈ ਨਿਕਲ
ਭਾਈ ਨਿਕਲ ਜੂ
<laughs> ਕਿਆ ਲਫਾਈ ਜੋ ਜੋ ਅੱਛਾ ਸਕੀਮਾਂ ਦੇਣ ਵਾਲੇ ਵੀ ਨਾਲੇ ਫਿਰਦੇ ਆ ਵੀ ਟੇਢੀ ਦੀ ਟੈਨਸ਼ਨ ਨਾ ਲੈ, ਲਪਾਈ ਕਰਦੀ ਵੀ ਉਹਨਾਂ ਹੀ ਸੀਮੈਂਟ ਭਰਦੀ ਹੈ।
ਇਹ ਵਾਹ, ਇਹ ਬਾਤ ਘੜ ਸੈੱਟ ਹੋ ਜਾਣੀ।
ਹਾਂ
ਅਗਲਾ ਹੈਗਾ ਕਹਿੰਦਾ ਇਹ ਰੰਗ ਚ ਨਿਕਲੂ ਤਾਂ ਲਫਾਈ ਚ ਨਿਕਲ ਜੂ, ਲਫਾਈ ਚ ਨਿਕਲੂ
ਹਾਂ
ਭਾਈ ਨੇ ਕੋਈ ਰੰਗ ਜਾਜ ਲੋਟ ਹੈ।
ਰੰਗ ਚ ਨਿਕਲ ਜੂ।
ਗੱਲ ਬੜੀ
ਹਾਂ ਬਸ ਹੋਰ
ਮਰੂ, ਜੇ ਤੂੰ ਸੀਮੈਂਟ ਥੋੜਾ ਲਾਵੇਂ, ਤੂੰ ਭਰ ਭਰ ਲੱਗਿਆ ਹੋਇਆ ਲਾਉਣ
ਇਹ ਨੀਵਾਂ ਜੀ, ਇਹ
ਇਹ ਪਤਾ ਕੀ ਚੱਕਰ ਹੈ,
ਹੈ, ਤੂੰ ਤਾਂ ਇੱਕ ਤਸਲਾ ਇੱਥੇ ਚਾਰ ਇੱਟਾਂ 'ਚ ਖਤਮ ਕਰ ਲੈਂਦਾ।
ਸੈੱਟ ਕਰਨ ਲੱਗਾ ਧਾਗੇ।
ਇਹ ਆਪਣਾ ਡਾਊਨ ਹੋ ਗਿਆ
ਇਹ ਡਾਊਨ ਆ ਗੱਬਾ ਜੀ, ਆ ਗੱਬਾ
ਤੇ ਕਿਆ ਡਾਊਨ
ਬਟ
ਜਿਹੜਾ ਇਹ ਥੱਲੋਂ ਦਾ ਬਥੇਰਾ ਭਰਿਆ, ਥੱਲੇ ਦਾ ਬਹੁਤ ਮਾਲ ਮੋਟਾ ਲਾ ਰਿਹਾ।
ਤੂੰ ਥੱਲੇ ਤੇ ਹਿੱਸਾ ਭਰ ਕੇ ਲੈ ਕੇ ਆਉਂਦਾ।
ਉਹ ਦੇਖੋ ਥੱਲੇ ਵਾਲੇ ਜਰਾ ਦੇ
ਇਧਰ ਢਾਲ ਆ ਜੀ।
ਢਾਲ ਕਰਕੇ ਨਹੀਂ ਸੈੱਟ ਆਇਆ ਜੀ।
ਬੱਲੇ ਬੱਲੇ ਬੱਲੇ, ਉਹ ਤਾਂ ਚਾਰੇ ਤਾਂ ਇਹ ਮੈਨੂੰ ਚਾਰ ਇੱਟਾਂ ਪਰੇ ਤਸਲਾ ਪੂਰਾ ਕਰਦਾ ਲੱਗਦਾ।
ਤੇ ਚਾਰ ਕੇ ਥੋੜਾ ਗਰਮਾ ਜਿਹਾ ਪਾਣੀ
ਇੰਨਾ ਵੀ ਨਾ ਯਾਰ, ਜੇ ਮੇਰੀ ਗੱਲ ਸੁਣ, ਰਿਸ਼ਤੇਦਾਰੀ ਦਾ ਮਤਲਬ ਇਹ ਥੋੜ੍ਹੀ ਵੀ ਇੱਕੋ ਕਹਿੰਦੇ ਵੀਹ ਤਸਲੇ ਲਾ ਲੈਣੇ ਯਾਰ ਇੱਥੇ। ਹੋ ਰਿਸ਼ਤੇਦਾਰੀ ਦਾ ਫਾਇਦਾ ਸੋਚੀਦਾ
ਇਹ ਸਵਾਰਾ ਜੇ ਘੱਟ ਲਾਉਣਾ ਉਹਨਾਂ ਨੇ ਇੱਟ ਵੱਢ ਵੱਢ ਕੇ ਛੱਡ ਦੇਣੀ।
ਤੇ ਇੱਟ ਵੱਢ ਕੇ
ਯਾਰ। ਇਹ ਯਾਰ ਐ ਨਾ ਨਾ ਕਰੋ ਯਾਰ, ਰਿਸ਼ਤੇਦਾਰ ਜੀ ਮਾੜਾ ਮੋਟਾ ਲਿਹਾਜ਼ ਤਾਂ ਰੱਖੋ। ਕਿਆ ਪਤਾ ਮੇਰੀ ਗੁੰਜਾਇਸ਼ ਹੀ ਨਾ ਹੋਵੇ ਬਾਈ ਹੋਰ ਥੈਲਾ ਲਿਆਉਣ ਦੀ, ਫੇਰ ਤੁਸੀਂ ਕਿਆ ਕਰੂੰਗਾ? ਤੁਸੀਂ ਤਾਂ ਸ਼ਾਮ ਨੂੰ ਪੈਸਿਆਂ ਨੂੰ ਕਹਿ ਦੇਣਾ ਮੈਨੂੰ ਹੈ। ਲੈ ਹਾਂ ਕਹਿੰਦਾ, ਹਾਂ ਮੈਂ ਤਾਂ ਕਹਿਣੀ ਕਹਿਣਾ ਕਹਿੰਦਾ ਐ ਨਹੀਂ ਕਹਿੰਦਾ ਵੀ ਕੋਈ ਗੱਲ ਨਹੀਂ ਯਾਰ, ਕੋਈ ਚੱਕਰ ਨਹੀਂ, ਪੈਸਾ ਪੂਸਾ ਦੀ ਕੋਈ ਗੱਲਬਾਤ ਨਹੀਂ ਹੈ।
ਮੈਂ ਤਾਂ ਹੈ ਜੀ ਕੋਈ ਨਹੀਂ,
ਕਿਆ ਕੋਈ ਨਹੀਂ
ਭੱਜਿਆ ਹੋ ਤਾਂ ਸਕਦਾ
ਨਹੀਂ ਭੱਜ ਤੂੰ ਭੱਜ ਵੀ ਕਿੱਥੇ ਨੂੰ ਜਾਊਂਗਾ?
ਇਹ।
ਬਰਮਾ ਕਦੇ ਬਹੁਤ ਦੂਰ ਆ। ਆਹ ਬਰਮਾ ਹੋ,
ਹਾਂਜੀ
ਆਹ ਬਰਮਾ ਕਦੇ ਬਹੁਤ ਦੂਰ ਆ। ਜਾਣੀ ਕਿ ਤੁਸੀਂ ਸਾਡਾ ਕੰਮ ਨਿਬੇੜ ਕੇ ਜਾਓਗੇ ਬਸ ਠੀਕ ਆ, ਸਾਨੂੰ ਅੱਧ ਵਿਚਾਲੇ ਨਾ ਡੋਬੀ।
ਹਾਂਜੀ ਹਾਂਜੀ।
ਮੈਨੂੰ ਥੋੜੀ ਜਿਹੀ ਨਾ ਤੇਰੇ ਪਰ ਕਈ ਵਾਰ ਡਾਊਟ ਜਿਹਾ ਹੋ ਜਾਂਦਾ, ਹਾਂ ਡਾਊਟ ਹੋ ਜਾਂਦਾ ਵੀ
ਡਾਊਨ ਹੋ ਗਿਆ।
ਡਾਊਟ
ਇਹ ਵੀ ਇਹ ਕੰਮ ਕਰ ਦੂਗਾ ਪੂਰਾ, ਸਿਰੇ ਚੜਾ ਦੂਗਾ। ਫਿਰ ਮੈਨੂੰ ਆਇਆ ਹੁੰਦਾ ਵੀ ਨਹੀਂ ਐ ਤਾਂ ਉਹਨੂੰ ਪਤਾ ਵੀ ਰਿਸ਼ਤੇਦਾਰੀ ਹੈ ਮੇਰੀ, ਫਿਰ ਇਹਨੂੰ ਐ ਮੈਨੂੰ ਐ ਹੁੰਦਾ ਵੀ ਰਿਸ਼ਤੇਦਾਰੀ ਦੇ ਵਿੱਚ ਵਿਗੜਦੇ ਵੀ ਚੰਗੇ ਨਹੀਂ ਲੱਗਦੇ ਹੈ ਕਿ ਨਹੀਂ ਮਿਸਤਰੀ?
ਨਹੀਂ ਨਹੀਂ। ਹਾਂ ਜੀ।
ਸਹੀ ਗੱਲ ਆ ਕਿ ਨਹੀਂ? ਠੇਕੇਦਾਰਾ ਤੂੰ ਵੀ ਮਾੜਾ ਮੋਟਾ ਕੁਝ ਕਰ ਲਾ, ਕਿ ਤੈਨੂੰ ਕਿ ਤੈਨੂੰ ਹੁਣ ਇੱਟਾਂ ਪਰ ਰੱਖਿਆ ਇਹਨਾਂ ਨੇ,
ਇਹ ਚ ਕਾਂਡੀ ਇੱਕ ਮਿੰਟ ਬੰਦਾ ਕਰ
ਬੰਦੇ ਘੱਟ ਕਰਕੇ ਆ, ਨਹੀਂ ਤਾਂ ਹੁਣ ਕੱਦੀ ਲਿਪ ਦੇਣੀ ਸੀ ਨਾ ਕੰਧ।
ਓਕੇ। ਨਹੀਂ ਇਹ ਚ ਇੱਕ ਕਾਂਡੀ ਦੇ ਮਿੰਟ।
ਸਹੀ ਗੱਲ ਆ।
ਇਹ ਮੈਨੂੰ ਐਂ ਦੱਸ, ਜਿਹੜੀ ਤੈਨੂੰ ਮੈਂ ਗੱਲ ਕਹੀ ਤੀ ਕੱਲ, ਹੋ ਜੂਗੀ ਉਹ ਕਿ ਨਹੀਂ ਹੋਊਗੀ?
ਹਾਂਜੀ ਸਹੀ।
ਵੀ ਇੱਕ ਇੱਕ ਤਾਂ ਹੋਰ ਉੱਪਰ ਲਾ ਦਿਓ, ਲੱਗ ਜੂਗਾ ਵੀ ਆਪਾਂ।
ਹਾਂ ਜੀ ਹਾਂ, ਬਸ ਆ ਇਹਦੇ ਬਾਅਦ ਆਪਾਂ ਉਹ ਲਾ ਕੇ ਇੱਧਰ ਤਾਂ ਘੱਟੇ ਲੱਗਣੀ, ਬਾਕੀ ਜਿਹੜੀ ਹੋਈ ਆਪਾਂ ਘੁਮਾ ਦੇਣੀ ਆ, ਇੱਕ ਦਾ ਜਾਂ ਦੋ ਨੂੰ।
ਹਾਂ, ਜਾਣੀ ਕਿ ਆਪਾਂ ਨੇ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਉਹ ਟੈਂਕੀਆਂ ਜਿਹੜੇ ਥੋੜਾ ਮਾੜਾ ਮੋਟਾ ਜਿਹੜਾ ਵੀ ਤੁਹਾਡਾ ਮਾਣ ਆਦਰ ਹੋਊਗਾ, ਆਪਾਂ ਤੁਹਾਨੂੰ ਦੇ ਦਾਂਗੇ।
ਉਹਦਾ ਇੱਟ ਬਚਾ ਲਾਂਗੇ ਉਨੀ ਕੁ ਤਾਂ, ਉਹ ਨੀ ਕੋਈ ਚੱਕਰ ਜੀ, ਉਹਦਾ ਕੋਈ ਚੱਕਰ ਨਹੀਂ ਜੀ।
ਐ ਨਹੀਂ ਗੱਲ ਹੈ, ਫ੍ਰੀ ਨਹੀਂ ਕਰਾਉਂਦੇ ਤੁਹਾਤੇ, ਠੀਕ ਆ। ਮਿਹਨਤ ਦੇਖੋ, ਮੈਂ ਤੁਹਾਨੂੰ ਉਦਣ ਵੀ ਇੱਕ ਗੱਲ ਕਹੀ ਸੀ ਜਿੱਦਣ ਆਪਾਂ ਨੇ ਕੰਮ ਸਟਾਰਟ ਕਰਿਆ, ਰਿਸ਼ਤੇਦਾਰੀ ਅਲੱਗ ਚੀਜ਼ ਆ, ਠੀਕ ਆ, ਮਿਹਨਤ ਅਲੱਗ ਚੀਜ਼ ਆ।
ਇਹਦਾ ਜੀ
ਰਿਸ਼ਤੇਦਾਰੀ ਦੇ ਵਿੱਚ ਚਲੋ ਪਿਆਰ ਮੁਹੱਬਤ ਕਰਕੇ ਬੰਦਾ ਆ ਜਾਂਦਾ ਵੀ ਮਾੜਾ ਮੋਟਾ ਚੱਲ ਇੱਧਰ ਉੱਧਰ ਟਾਈਮ ਲਾ ਵੀ ਲੈਂਦਾ, ਠੀਕ ਨਹੀਂ ਗੱਲ?
ਆਹੋ ਜੀ,
ਚਲੋ ਤਿੰਨ ਤਿੰਨ ਫੁੱਟ ਮੇਰੇ ਹਿਸਾਬ ਦੇ ਨਾਲ ਇਹ ਜਿਹੜੀ ਇੱਟਾਂ ਪਈਆਂ ਲੱਗ ਜਾਣੀਆਂ ਹੈ, ਤੈਨੂੰ ਕਿਆ ਲੱਗਦਾ?
ਹੋ ਜਾਣੀ ਹੈ ਜੀ।
ਕਿਉਂਕਿ ਚੜਾਈ ਲੰਬਾਈ ਜ਼ਿਆਦਾ ਹੈ, ਚੜਾਈ ਤਾਂ ਘੱਟੇ ਆ।
ਹਾਂ ਜੀ, ਹਾਂ ਜੀ।
ਚੜਾਈ ਕਿੰਨੀ ਆ? ਪੰਤਾਲੀ ਫੁੱਟ, ਬਿਆਲੀ ਲੰਬਾਈ।
ਬਿਆਲੀ ਉਧਰ ਪੰਜਾਹ, ਇੱਧਰ ਉਹ ਆ ਤਰਵੰਜਾ, ਇੱਧਰ ਵੱਧ ਵੀ ਆ ਥੋੜੀ,
ਇਹ ਕਿਆ ਚੱਕਰ ਆ ਬਈ? ਇਹ ਕਾਤੇ
ਇਹ ਨਹੀਂ ਪਤਾ ਜੀ
ਹੈ?
ਕਿਆ।
ਉਧਰ ਨੂੰ ਪੰਜਾਹ, ਇੱਧਰ ਨੂੰ ਤਰਵੰਜਾ, ਇਹ ਕਿਆ ਸਿਸਟਮ ਕਰਤਾ ਇਹਨਾਂ ਨੇ?
ਇੱਧਰ ਨੂੰ ਐ ਉਹ ਵਾਧਰ ਕਰਕੇ ਨਹੀਂ ਵੱਧ ਗਈ, ਉਧਰ ਮੰਨ ਲਾ ਵਾਧਰ ਦੇ ਮਗਰ ਰਹਿ ਗਈ।
ਅੱਛਾ ਵੀ ਉਹ ਜਿਹੜੇ ਉਹ ਆ, ਅੱਛਾ ਤਾਂ ਉੱਥੇ ਤੇ ਮਿਣੀ ਹੋਣੀ ਆ ਨਾ।
ਹਾਂ ਜੀ, ਮੰਨ ਲਾ ਉਧਰ ਪੌੜੀ ਦੇ ਬਰਾਬਰ ਹੋ ਗਈ, ਇੱਧਰ ਉਹੀ ਵਾਧਰਾ, ਉਹੀ ਵਾਧਰਾ ਦੋ ਫੁੱਟ ਵਾਧਰਾ ਵੱਧ ਗਿਆ।
ਹਾਂ, ਉਹ ਦੋ ਤਿੰਨ ਫੁੱਟ ਦਾ ਉਹੀ ਪੈ ਗਿਆ ਫਰਕ, ਠੀਕ ਆ। ਉਹ ਪਿੱਛੇ ਪਿੱਛੇ ਰਹਿ ਗਈ, ਉਹ ਮੂਰੇ ਚਲੇਗੀ, ਠੀਕ ਆ।
ਹਾਂਜੀ ਹਾਂਜੀ, ਉਹ ਫਰਕ ਆ।
ਹਾਂ, ਮੈਂ ਸਮਝ ਗਿਆ ਤੇਰੀ ਗੱਲ, ਸਮਝ ਗਿਆ। ਇੱਧਰ ਨੂੰ ਤਰਤਾਲੀ ਆ ਹਨਾ, ਠੀਕ ਆ।
ਹੂੰ
ਮਰ ਜੇ ਮੰਨ ਲਾ ਤੈਨੂੰ ਕੰਮ ਮਿਲ ਜਾਵੇ ਲੁਧਿਆਣੇ, ਮੰਨ ਲਾ ਆਪਣੀ ਵੀ ਕੋਈ ਵੀਡੀਓ ਦੇਖਦੇ ਆ ਬੰਦੇ, ਤੂੰ ਚਲੇ ਜਾਊਂਗਾ ਕੰਮ ਕਰਨ
ਹੂੰ ਹਾਂਜੀ, ਫਰਕ ਹੈ ਪਹਿਲਾਂ।
ਲੁਧਿਆਣੇ? ਅੱਛਾ ਚਲੋ ਚੰਗੀ ਗੱਲ ਆ, ਮਿਹਨਤ ਨਾਲੇ ਸਾਰਾ ਕੁਛ ਆ ਨਾ, ਕਿ ਨਹੀਂ? ਇੱਥੇ ਦਾ ਮਤਲਬ ਛੱਬੀ ਸਤਾਈ, ਉਹ ਛੱਬੀ ਕੁ ਸੌ ਇੱਟ ਹੈਗੀ ਤੇ ਉੱਪਰ ਸੌ ਦੋ ਸੌ ਇੱਧਰ ਉੱਧਰ ਟੁੱਟ ਵੀ ਮਾੜੀ ਮੋਟੀ ਗਈ ਭੰਨ।
ਹਾਂ ਜੀ,
ਇਹਨਾਂ ਰੋੜੇ ਰੂੜੇ ਕੱਬ ਨਹੀਂ ਆਉਣਗੇ ਆਪਣੇ?
ਉਹ ਨਹੀਂ ਕੰਮ
ਨਹੀਂ, ਜਿਹੜੀ ਆਪਣੇ ਟੈਂਕੀ ਬਣਾਉਣਾ ਉਹ ਚ ਵੀ ਨਹੀਂ ਆਉਣਗੇ,
ਉਹ ਇੱਟੇ ਲੱਗੂ ਨੌ ਇੰਚੀ ਕਿਹੜਾ ਥੰਮਲਾ ਬਣਨਾ।
ਜਾਣੀ ਕਿ ਜਿਹੜੇ ਰੋੜੇ ਆ ਆਪਣੇ ਉਹ ਵੇਸਟ ਆ।
ਹੂੰ
ਚਲੋ ਨੌ ਇੰਚੀ ਚ ਲੱਗਣਗੇ ਹਨਾ ਜੇ ਰੋੜੇ ਲਾਉਣੇ ਹੋਣ।
ਹੂੰ
ਚਲੋ ਦੇਖਦੇ ਆ, ਕਰਾਂਗੇ ਆ ਵੀ ਪ੍ਰੋਜੈਕਟ। ਉਹ ਜਿਹੜਾ ਹੁਣ ਮੈਨੂੰ ਆਇਆ ਦੱਸ ਇੱਕ ਗੱਲ, ਉਹ ਠੇਕੇਦਾਰ ਉਹ ਠੇਕੇਦਾਰ ਹੁਣ ਤੂੰ ਲੈ ਕੇ ਆਇਆ ਰਿਸ਼ਤੇ ਵਾਲਾ?
ਹਾਂਜੀ ਹਾਂਜੀ।
ਉਹ ਠੇਕੇਦਾਰ ਤੂੰ ਲੈ ਕੇ ਆਇਆ ਰਿਸ਼ਤੇ ਵਾਲਾ? ਹਾਂ, ਠੇਕਾ ਤਾਂ ਤੈਂ ਕਰਾਇਆ ਨਹੀਂ?
ਮਾਸੀ ਮਾਸੀ ਪਹਿਲਾਂ ਵੀ ਉਹਨਾਂ ਨੂੰ ਲੈ ਕੇ ਆਈ, ਇੱਥੇ ਰਹਿੰਦੀ ਹੋਣੀ ਆ ਕੋਈ ਭਾਈ ਰਾਣੀਆਂ, ਉਹ ਕਹਿੰਦੀ ਅੱਠ ਸੌ ਰੁਪਇਆ ਲਵਾਂਗੇ, ਦੋ ਜਣੇ ਸਿੱਟ ਦਿੰਦੇ ਆ।
ਠੇ ਹਾਂ ਹਾਂ,
ਮੈਂ ਕਿਹਾ ਜਾਇਜ਼ ਜਾਇਜ਼ ਕਰ ਲਓ, ਕਹਿੰਦੀ ਦਿਹਾੜੀ ਸਾਡੀ ਲੱਗੇ ਜਾਣੀ ਆ। ਪਤਾ ਨਹੀਂ ਉਹ ਇਹ ਉਹਦਾ ਘਰ ਵਾਲਾ ਹੋਣਾ ਜਿਹੜੀ ਪਹਿਲਾਂ ਆਈ ਸੀ।
ਹਾਂ ਹਾਂ
ਉਹ ਕਹਿੰਦੀ ਮੇਰੇ ਘਰ ਵਾਲਾ ਛੱਡਣ ਹੁੰਦਾ, ਕਹਿੰਦੀ ਉਹ ਗਿਆ ਹੋਇਆ, ਕਹਿੰਦੀ ਉਹਨੂੰ ਪੁੱਛ ਲਿਓ। ਇਹ ਕਹਿੰਦਾ ਮੈਂ ਲੈਣੀ ਸਾਢੇ ਪੰਜ ਸੌ ਰੁਪਏ ਦਿਹਾੜੀ। ਮੈਂ ਨੇੜੇ ਤੋਂ ਛੱਟਣਾ, ਮੈਂ ਘੱਟ ਵੱਧ ਕਰ ਲਾ। ਮੈਂ ਇਹ ਤੋਂ ਘੱਟ ਘੱਟ ਦਾ ਚੱਲਣਾ ਹੀ ਕੰਮ। ਮੈਂ ਚੱਲ ਪੰਜ ਸੌ ਰੁਪਏ ਲਈ ਛੱਡਦੀ, ਮੈਂ ਤਾਂ ਘੰਟੇ 'ਚ ਤਾਂ ਛੱਟੇ ਜਾਣੀ ਆ ਫੇਰ ਵੀ।
ਹਾਂ, ਫੇਰ
ਇਹ ਕਹਿੰਦਾ ਚੱਲ ਛੱਡ ਦਿੰਦਾ ਜੀ।
ਮੰਨ ਗਿਆ, ਜਾਣੀ ਕਿ ਤਾਂ ਮਨਾਤਾ।
ਹਾਂ ਜੀ। ਮੈਂ ਤਾਂ ਨਹੀਂ ਬਣਾਇਆ, ਮਨ ਤਾਂ ਆਪੇ ਗਿਆ,
ਚੱਲ ਜਾਣੀ ਕਿ ਤਿੰਨ ਸੌ ਰੁਪਏ ਦਾ ਫਾਇਦਾ ਕਰਤਾ,
ਮਨ ਤਾਂ ਆਪੇ ਗਿਆ ਜੀ ਉਹ।
ਨਹੀਂ ਤਾਂ ਬੀਬੀ ਨੇ ਉਹ ਲਾ ਦੇਣੀ ਸੀ ਵਿਚਾਰੀਆਂ। ਮੈਨੂੰ ਪਤਾ ਬੀਬੀ ਦਾ, ਇਹਨੂੰ ਆਇਆ ਹੋਣਾ ਵੀ ਕੰਮ ਛੇਤੀ ਨਿਬੜ ਜਵੇ। ਹਾਂ ਹਾਂ,
ਬੀਬੀ ਕਹਿੰਦੀ ਚਕਾਉਣਾ ਰੇਤਾ, ਮੈਂ ਚੱਲ ਚਕਾ ਲਓ।
ਉਹ ਆਇਆ ਨਾ ਗੱਲ ਪਤਾ ਕਿਆ, ਚੱਲਦੇ ਕੰਮ ਪਿੱਛੇ ਜਿਹੜੇ ਕੰਮ ਹੋਣ ਮਰੂਦੇ ਵਰਗੀ ਰੀਸ ਨਹੀਂ ਕਿ ਨਹੀਂ।
ਹਾਂ ਜੀ।
ਹੂੰ। ਚਲੋ ਵਧੀਆ ਗੱਲ ਆ ਯਾਰ, ਮਿਹਨਤ ਕਰਨੀ ਚਾਹੀਦੀ ਹੈ।